ਫਰੈਂਡਜ਼ ਵੈਲਫੇਅਰ ਸੋਸਾਇਟੀ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਕੀਤਾ ਗਿਆ ਜੀ। ਪਹਿਲਾ ਓਪਨ ਕ੍ਰਿਕਟ ਟੂਰਨਾਮੈਂਟ ਕਰਾਇਆ ਗਿਆ ਸੁਲਤਾਨਪੁਰ ਲੋਧੀ ਸਾਹਿਬ ਵਿਖੇ ਤੇ ਸਾਰੀ ਸੰਸਥਾ ਨੂੰ ਵਧਾਈ ਦਿੰਦੇ ਆ ਜੀ ਤੇ ਉਮੀਦ ਕਰਦੇ ਗਾਂਹ ਵੀ ਇਦਾਂ ਦੇ ਟੂਰਨਾਮੈਂਟ ਕਰਾਏ ਜਾਣਗੇ, ਨੌਜਵਾਨਾਂ ਨੂੰ ਖੇਡਾਂ ਨਾਲ ਜੋੜਿਆ ਜਾਏਗਾ, ਨਸ਼ਿਆਂ ਤੋਂ ਦੂਰ ਰੱਖਿਆ ਜਾਏਗਾ, ਕਿਉਂਕਿ ਖੇਡਾਂਗੇ, ਤੰਦਰੁਸਤ ਰਵਾਂਗੇ ਤੇ ਜ਼ਿੰਦਗੀ ਵਧੀਆ ਲੰਘੇਗੀ। ਸੋ ਸਾਰੀ ਸੰਸਥਾ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਪ੍ਰੋਮਿਸ ਕਰਕੇ ਜਾਨਾ ਜੀ, ਅਗਲੇ ਟੂਰਨਾਮੈਂਟ 'ਚ ਸੇਵਾ ਦਾ ਮੌਕਾ ਦਿਓ। ਜਦੋਂ ਤੁਸੀਂ ਸ਼ੁਰੂਆਤ ਕਰੋਗੇ, ਉਸੇ ਦਿਨ ਤੋਂ ਹੀ ਤੁਹਾਡੇ ਨਾਲ ਚੱਲਾਂਗੇ। ਐਤਕੀ ਥੋੜਾ ਜਿਹਾ ਬਿਜ਼ੀ ਕਰਕੇ ਨਹੀਂ ਆ ਹੋਇਆ। ਅਗਲੇ ਟੂਰਨਾਮੈਂਟ 'ਚ ਪ੍ਰੋਪਰ ਤੁਸੀਂ ਜੋ ਵੀ ਮੇਰੇ ਕੋਲੋਂ ਮੈਨੇਜਮੈਂਟ ਕਰਵਾਉਣੀ ਚਾਹੁੰਦੇ ਹੋ, ਤੁਹਾਡੇ ਨਾਲ ਹੋ ਕੇ ਸੇਵਾ ਦਾ ਮੌਕਾ ਦਿਓ। Thank you ਜੀ।
ਜੈ ਸ਼੍ਰੀ ਰਾਮ ਜੀ। ਸਾਡੇ ਫਰੈਂਡਜ਼ ਵੈਲਫੇਅਰ ਸੋਸਾਇਟੀ ਵੱਲੋਂ ਜਿਹੜਾ ਉਪਰਾਲਾ ਕੀਤਾ ਗਿਆ ਸੀ, ਅੱਜ ਉਹ ਆਖਰੀ ਪੜਾਅ ਤੇ ਆ ਪਹੁੰਚਿਆ ਹੈ। ਸਾਰੇ ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ, ਸਾਰੇ ਮੈਂਬਰਾਂ ਦੇ ਨੇ ਬਹੁਤ ਮਿਹਨਤ ਕਰਕੇ ਅੱਜ ਫਾਈਨਲ ਦਾ ਜੋ ਉਪਰਾਲਾ ਕੀਤਾ ਹੈ, ਉਹਦੇ ਲਈ ਅਸੀਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦੇ ਹਾਂ। ਅੱਜ ਸਾਡੇ ਵਿੱਚ ਅਕਾਲ ਐਜੂਕੇਸ਼ਨ ਤੋਂ ਸਰਦਾਰ ਰਵਿੰਦਰ ਸਿੰਘ ਜੀ ਤੇ ਸਰਦਾਰ ਅਮਿਤੋਜ ਸਿੰਘ ਜੀ ਸਾਡਾ ਸਾਥ ਦੇਣ ਲਈ ਆਏ ਨੇ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਹੋਰ ਵੱਧ ਚੜ੍ਹ ਕੇ ਸਾਰੇ ਸਾਥ ਦੇਣ, ਜੋ ਇਹ ਟੂਰਨਾਮੈਂਟ ਇਸ ਤੋਂ ਵਧੀਆ ਕਰਾਇਆ ਜਾ ਸਕੇ।
ਅੱਜ ਫਰੈਂਡਜ਼ ਵੈਲਫੇਅਰ ਸੋਸਾਇਟੀ ਵੱਲੋਂ ਜਿਹੜਾ final match, state level match ਕਰਾਏ ਗਏ ਇੱਥੇ। ਅੱਠ ਐਤਵਾਰ ਹੋ ਗਏ ਰੈਗੂਲਰਲੀ ਮੈਚਸ ਚੱਲ ਰਹੇ, 16 ਟੀਮਾਂ ਖੇਡੀਆਂ ਤੇ ਅੱਜ ਉਹਦਾ ਫਾਈਨਲ ਹੋਇਆ। ਰਜੇਸ਼ ਰਾਜੂ ਜੀ ਤੇ ਤਿਲਕ ਰਾਜ ਜੀ ਵੱਲੋਂ ਇਹ ਪ੍ਰੋਗਰਾਮ ਅੱਗੇ ਹੋ ਕੇ ਤੇ ਸਮੂਹ ਟੀਮ ਵੱਲੋਂ, ਇਹਨਾਂ ਦੀ ਆਰਗੇਨਾਈਜ਼ਿੰਗ ਕਮੇਟੀ ਵੱਲੋਂ ਇਹ ਪ੍ਰੋਗਰਾਮ ਪਲਾਨ ਕੀਤਾ ਗਿਆ। ਅੱਜ ਪਹਿਲਾ ਫਸਟ ਈਅਰ ਇਹ ਮੈਚ ਖੇਡਿਆ ਜਾ ਰਿਹਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਹਰ ਸਾਲ ਇਹ ਮੈਚਸ ਹੋਇਆ ਕਰਨਗੇ। ਸਾਰੀ ਕਮੇਟੀ ਨੂੰ ਮੈਂ ਵਧਾਈ ਦਿੰਦਾ, ਇੱਕ ਬੜਾ ਪੋਜ਼ਿਟਿਵ ਅਪਰੋਚ ਲੈ ਕੇ ਚੱਲਿਆ ਤਾਂ ਕਿ ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜ ਕੇ ਰੱਖਿਆ ਜਾਵੇ ਤੇ ਬੱਚੇ ਨਸ਼ਿਆਂ ਤੋਂ ਬਚਣ ਤੇ ਸਿਹਤ ਵੱਲ ਧਿਆਨ ਦੇਣ। ਤੇ ਆਉਣ ਵਾਲੇ ਸਮੇਂ 'ਚ ਜਿਹੜੀ ਕ੍ਰਿਕਟ ਸਾਡੀ ਖੇਡ ਆ, ਇਹ ਵੈਸੇ ਵੀ ਸਾਡੀ ਸਭ ਤੋਂ ਮਸ਼ਹੂਰ ਤੇ ਪ੍ਰੈਫਰਡ ਖੇਡ ਇੰਡੀਆ ਦੀ ਆ, ਹਰ ਬੰਦਾ ਇਹ 'ਚ ਇੰਟਰਸਟ ਰੱਖਦਾ। ਇੱਕ ਬੜਾ ਵਧੀਆ ਸਿਸਟਮ ਆਰਗੇਨਾਈਜ਼ ਕੀਤਾ ਤੇ ਆਉਣ ਵਾਲੇ ਸਮੇਂ 'ਚ ਵੀ ਇਹੋ ਜਿਹੇ ਹੋਰ ਤੇ ਹੋਰ ਜਿਹੜੇ ਟੂਰਨਾਮੈਂਟ ਹੈ, ਇਹ ਆਰਗੇਨਾਈਜ਼ ਕੀਤੇ ਜਾਣੇ ਚਾਹੀਦੇ ਆ।
ਨੌਜਵਾਨਾਂ ਨੂੰ ਕੀ ਪ੍ਰੇਰਨਾ ਦੇਣੀ ਚਾਹੁੰਦੇ?
ਨੌਜਵਾਨਾਂ ਨੂੰ ਮੈਂ ਪ੍ਰੇਰਨਾ ਦੇਣੀ ਚਾਹੁੰਦਾ ਕਿ ਸਪੋਰਟਸ ਨਾਲ ਅਟੈਚ ਹੋ ਕੇ ਰਹਿਣ, ਨਸ਼ਿਆਂ ਤੋਂ ਬਚਣ ਤੇ ਜਿੱਥੇ ਸਿਹਤ ਹੈ ਤੇ ਸਰੀਰ ਹੈ, ਉੱਥੇ ਸਾਰਾ ਕੁਝ ਹੈ।
ਸਰ, ਇੱਥੇ ਕ੍ਰਿਕਟ ਸਟੇਡੀਅਮ ਦੀ ਬਹੁਤ ਜ਼ਰੂਰਤ ਆ, ਕੋਈ ਸਰਕਾਰੀ ਸਟੇਡੀਅਮ
ਇਹ ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਆ, ਮਾਲਕ ਕਿਰਪਾ ਕਰਨ ਤੇ 90 ਕਰੋੜ ਰੁਪਏ ਦਾ ਸਟੇਡੀਅਮ ਦੇ ਉੱਤੇ ਮੈਂ ਕੰਮ ਕਰ ਰਿਹਾ। ਪਹਿਲੇ ਫੇਜ਼ 'ਚ ਉਹ ਸਟੇਡੀਅਮ ਸਟੇਟ ਲੈਵਲ ਕਮੇਟੀ ਤੋਂ ਅਪਰੂਵ ਹੋ ਚੁੱਕਿਆ।
ਸਮਾਰਟ ਸਿਟੀ ਦੇ ਵਿੱਚ, ਉਹਦਾ DPR ਬਣ ਚੁੱਕੀ ਹੈ। ਜਿੱਦਾਂ ਹੀ ਚੋਣ ਜਾਬਤਾ ਖਤਮ ਹੁੰਦਾ, ਉਹ ਫਾਈਨਲ ਕਮੇਟੀ ਦੇ ਵਿੱਚ ਪਲੇਸ ਹੋਇਆ ਹੋਵੇਗਾ ਤੇ ਉਹਦਾ ਟੈਂਡਰ ਲੱਗਣਗੇ। ਇਹਦੇ 'ਚ ਇਕੱਲਾ ਕ੍ਰਿਕਟ ਨਹੀਂ, ਇਹ 'ਚ ਹੋਰ ਕਈ ਗੇਮਸ, ਚਾਹੇ ਜਿਮ ਹੋਵੇ, ਸਵਿਮਿੰਗ ਪੂਲ ਹੋਵੇ, ਬੱਚਿਆਂ ਵਾਸਤੇ ਵੀ, ਵੱਡਿਆਂ ਵਾਸਤੇ ਵੀ, ਇਹਦੇ ਨਾਲ ਨਾਲ ਇਨਡੋਰ ਬਾਸਕਟਬਾਲ, ਬੈਡਮਿੰਟਨ ਕੋਰਟ, ਇਹੋ ਜਿਹੀਆਂ ਹੋਰ ਲਾਨ ਟੈਨਿਸ ਕੋਰਟ। ਮਾਲਕ ਕਿਰਪਾ ਕਰੇ, ਕੋਈ ਗੇਮ ਇਹੋ ਜਿਹੀ ਨਹੀਂ ਹੋਊਗੀ ਜਿਹੜੀ ਨਾ ਹੋਵੇ, ਤਾਂ ਕਿ ਸਾਡੇ ਇਲਾਕੇ ਦੇ ਸਾਰੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਖਿੱਚ ਪਵੇ ਵੀ ਮੈਂ ਸ਼ਾਮ ਨੂੰ ਸਟੇਡੀਅਮ 'ਚ ਜਾਣਾ।
ਟੂਰਨਾਮੈਂਟ ਦਾ ਸਫਲਤਾਪੂਰਵਕ ਸੰਪੰਨ ਹੋਇਆ ਹੈ, ਕੀ ਕਹਿਣਾ ਚਾਹੁੰਦੇ?
ਮੈਂ ਰਜੇਸ਼ ਕੁਮਾਰ ਰਾਜੂ, ਮੈਂਬਰ ਫਰੈਂਡਜ਼ ਵੈਲਫੇਅਰ ਸੋਸਾਇਟੀ ਸੁਲਤਾਨਪੁਰ ਲੋਧੀ। ਇਹ ਸਾਡੇ ਕਲੱਬ ਵੱਲੋਂ ਇਹ ਪਹਿਲਾ ਓਪਨ ਕ੍ਰਿਕਟ ਟੂਰਨਾਮੈਂਟ ਜਿਹੜਾ 10 ਮਾਰਚ ਤੋਂ ਸ਼ੁਰੂ ਕੀਤਾ ਗਿਆ ਸੀ। 16 ਟੀਮਾਂ ਨੇ ਇਸ ਟੂਰਨਾਮੈਂਟ ਦੇ ਵਿੱਚ ਹਿੱਸਾ ਲਿਆ ਜੀ। ਅੱਜ ਆਪਾਂ ਆਖਰੀ ਪੜਾਅ ਦੇ ਵਿੱਚ ਪਹੁੰਚੇ ਹਾਂ, ਜਿਹਦੇ ਵਿੱਚ ਬੁੱਟਰ 11 ਤੇ KDCA Kapurthala ਦੇ ਵਿਚਕਾਰ ਫਾਈਨਲ ਮੈਚ ਖੇਡਿਆ ਗਿਆ ਤੇ ਬੁੱਟਰ 11 ਦੀ ਟੀਮ ਨੇ ਅੱਜ ਇਹ ਫਾਈਨਲ ਮੁਕਾਬਲਾ ਜਿੱਤਿਆ। ਇਹਦੇ ਵਿੱਚ 71,000 ਰੁਪਇਆ ਵਿਨਰ ਪ੍ਰਾਈਜ਼ ਹੈਗਾ ਜੀ ਤੇ 41,000 ਰੁਪਇਆ runner C. Man of the series ਜਿਹੜੀ ਹੈ, ਉਹ ਪਵਨ ਸੇਖੋਂ ਬੁੱਟਰ 11 ਦੇ ਪਲੇਅਰ, ਉਹਨਾਂ ਨੇ ਜਿੱਤੀ ਹੈ ਜੀ। 10,000 ਰੁਪਇਆ ਉਹਨਾਂ ਨੂੰ ਮੈਨ ਆਫ the series ਦਿੱਤੀ ਗਈ ਹੈ। ਇਹ ਕਲੱਬ ਵੱਲੋਂ ਇੱਕ ਸ਼ੁਰੂਆਤ ਇਸ ਕਰਕੇ ਕੀਤੀ ਗਈ ਸੀ, ਨੌਜਵਾਨ ਜਿਹੜੇ ਆ ਸਿਰਫ ਨਸ਼ਿਆਂ ਦੇ ਵਿੱਚ ਹੀ ਪੈ ਗਏ। ਇਹ ਕਲੱਬ ਨੇ ਕੋਈ ਸੋਚਿਆ ਕਿ ਕੁਛ ਨਾ ਕੁਛ ਚੇਂਜ ਕੀਤਾ ਜਾਵੇ। ਬੈਠ ਕੇ ਮੀਟਿੰਗ ਹੋਈ, ਕਿਉਂਕਿ ਹਾਈ ਸਕੂਲ ਦੀ ਗਰਾਊਂਡ ਖਰਾਬ ਹੋਣ ਕਰਕੇ ਇੱਕ ਬਹੁਤ ਵੱਡਾ ਨੁਕਸਾਨ ਬੱਚਿਆਂ ਨੂੰ ਹੋ ਗਿਆ ਸੀਗਾ। ਉਹ ਨੁਕਸਾਨ ਦੀ ਭਰਪਾਈ ਕਰਨ ਵਾਸਤੇ ਅਸੀਂ ਸਰਦਾਰ ਸਵਰਨ ਸਿੰਘ ਜੀ ਖਾਲਸਾ ਜੀ ਕੋਲ ਗਏ ਸੀਗੇ, ਜਿਹੜੇ ਪ੍ਰਧਾਨ ਖਾਲਸਾ ਕਾਲਜ ਦੇ। ਉਹਨਾਂ ਨੇ ਬੜਾ ਸਾਡਾ ਮਾਣ ਬਹੁਤ ਕੀਤਾ ਜੀ। ਉਹਨਾਂ ਨੇ ਪਰਮਿਸ਼ਨ ਦੇਣ ਦੇ ਵਿੱਚ ਇੱਕ ਸੈਕਿੰਡ ਨਹੀਂ ਲਾਇਆ ਤੇ ਅੱਜ ਜਿਹੜਾ ਉਪਰਾਲਾ ਕਲੱਬ ਨੇ ਕੀਤਾ, ਉਹ ਤੁਹਾਡੇ ਸਾਹਮਣੇ ਹੈ ਜੀ ਸਾਰਿਆਂ।
ਕਿਹੋ ਜਿਹਾ ਰਿਸਪਾਂਸ ਮਿਲਿਆ ਤੁਹਾਨੂੰ ਟੂਰਨਾਮੈਂਟ ਦੌਰਾਨ?
ਬਹੁਤ ਅੱਛਾ ਜੀ, ਮੈਂ ਤਾਂ ਪਬਲਿਕਲੀ ਹੈਰਾਨ ਹੋ ਗਿਆ ਕਿ ਇੰਨਾ ਜ਼ਿਆਦਾ ਰਿਸਪਾਂਸ ਆਇਆ ਕਿ ਤੁਸੀਂ ਦੇਖ ਹੀ ਲਿਆ ਖੁਦ ਕਿ ਉਹ ਕੰਮ ਹੋ ਗਿਆ ਜਿਹੜਾ ਸੋਚਿਆ ਨਹੀਂ ਸੀ ਆਪਾਂ।
ਆਉਣ ਵਾਲੀ ਪੀੜ੍ਹੀ ਤੇ ਖੇਡ ਪ੍ਰੇਮੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਮੈਂ ਇਹੀ ਕਹਿਣਾ ਚਾਹੁੰਦਾ ਜੀ ਕਿ ਜਿਹੜੇ ਬੱਚੇ ਆ ਮੋਬਾਈਲਾਂ ਦੀ ਦੌੜ 'ਚ ਜਾਂ ਨਸ਼ਿਆਂ ਦੀ ਦੌੜ ਦੇ ਵਿੱਚ ਲੱਗ ਗਏ, ਆਪਣਾ ਜੀਵਨ ਖਰਾਬ ਕਰ ਰਹੇ ਆ, ਉਹਨਾਂ ਅੱਗੇ ਇਹੀ ਰਿਕੁਐਸਟ ਹੈ ਕਿ ਖੇਡਾਂ ਵਿੱਚ ਆਉਣ, ਗਰਾਊਂਡ 'ਚ ਆਉਣ ਤੇ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਅੱਗੇ ਚਲਾਉਣ। ਸਾਰਿਆਂ ਦਾ ਬਹੁਤ ਧੰਨਵਾਦ ਹੈ, ਸਾਰੇ ਮੈਂਬਰਸ ਦਾ, ਸਾਰੇ ਇਲਾਕਾ ਨਿਵਾਸੀਆਂ ਦਾ, ਜਿੰਨੇ ਮਹਿਮਾਨ ਆਏ ਆ, ਸਾਰੀ ਪ੍ਰੈਸ ਪਾਰਟੀ ਦਾ, ਹੱਥ ਜੋੜ ਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।